ਸਤਿ ਸ਼੍ਰੀ ਅਕਾਲ ਜੀ ਨਾਈਨ ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਰੋਡ ਤੋਂ ਅੱਜ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਅੱਜ ਕਾਫੀ ਜਿਹੜੀਆਂ ਤਿਆਰੀਆਂ ਨੇ ਮੇਲੇ ਦੀਆਂ ਹੋ ਚੁੱਕੀਆਂ ਨੇ। ਜਿਸ ਤਰ੍ਹਾਂ ਦੇ ਨਾਲ ਅਸੀਂ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਮਛਲੀਆਂ ਦੀ ਟਰਨਲ, ਕੇਦਾਰਨਾਥ ਦੀ ਗੁਫਾ ਔਰ ਬੁਰਜ ਖਲੀਫਾ, ਬਹੁਤ ਕੁਝ ਦੇਖਣ ਨੂੰ ਮਿਲੇਗਾ। ਔਰ ਤਸਵੀਰਾਂ ਮਲੋਟ ਰੋਡ ਤੋਂ, ਜਿਸ ਤਰ੍ਹਾਂ ਦੇ ਨਾਲ ਹਰ ਸਾਲ ਇੱਥੇ ਮੇਲਾ ਲਗਾਇਆ ਜਾਂਦਾ ਇਸੇ ਜਗ੍ਹਾ ਤੇ, ਇਸ ਸਾਲ ਵੀ ਇਸੇ ਜਗ੍ਹਾ ਤੇ ਹੀ ਲਗਾਇਆ ਜਾ ਰਿਹਾ ਔਰ ਤਸਵੀਰਾਂ ਲਾਈਵ ਸਾਂਝੀਆਂ ਕਰ ਰਹੇ ਹਾਂ। ਔਰ ਇੱਕ ਇੱਕ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਹੈ ਜਿਹੜੀ ਅੱਜ ਲਾਈਵ ਤਸਵੀਰਾਂ ਦੇ ਜ਼ਰੀਏ ਸਾਂਝੀ ਕਰਾਂਗੇ ਔਰ ਸਭ ਕੁਝ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਇਸ ਵਾਰ ਨਵਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਔਰ ਦੇਖਣ ਨੂੰ ਕੀ ਕੁਝ ਨਵਾਂ ਮਿਲੇਗਾ, ਉਹ ਅੱਜ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਤੁਹਾਨੂੰ ਦਿਖਾਵਾਂਗੇ। ਫਿਲਹਾਲ ਪਹਿਲੀ ਆਈਟਮ ਦੇ ਕੋਲ ਚੱਲਦੇ ਹਾਂ, ਜਿਹੜੀ ਇਸ ਵਾਰ ਵੱਖਰੀ ਔਰ ਨਵੀਂ ਜਿਹੜੀ ਆਈ ਆ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਟਰਨਲ ਤਿਆਰ ਕੀਤੀ ਜਾ ਰਹੀ ਹੈ ਜੋ ਮਛਲੀਆਂ ਦੀ ਟਰਨਲ ਹੈਗੀ ਆ ਔਰ ਇੱਥੇ ਕਰੀਬ ਦੋ ਹਜ਼ਾਰ ਮਛਲੀ ਦੀ ਗੱਲ ਆ ਜਿਹੜੀ ਉਹ ਆਖੀ ਜਾ ਰਹੀ ਹੈ ਕਿ ਇਸ ਟਰਨਲ ਦੇ ਵਿੱਚ ਜਿਹੜਾ ਲੰਘੇਗਾ ਔਰ ਟਰਾਂਸਪੇਰੈਂਟ ਜਿਹੜਾ ਸੀਸਾ ਉਹ ਲਗਾਇਆ ਗਿਆ ਔਰ ਉਸ ਦੇ ਵਿੱਚ ਜਿਹੜਾ ਪਾਣੀ ਆ ਉਹ ਛੱਡਿਆ ਜਾਵੇਗਾ, ਜਿੱਥੇ ਕਾਫੀ ਮਛਲੀਆਂ ਨੇ ਛੱਡੀਆਂ ਜਾਣਗੀਆਂ ਔਰ ਜੋ ਵੀ ਇਸ ਟਰਨਲ ਦੇ ਵਿੱਚ ਦੀ ਲੰਘੇਗਾ ਉਸ ਨੂੰ ਉਸ ਮਛਲੀਆਂ ਦਾ ਆਨੰਦ ਆ ਜਿਹੜਾ ਉਹ ਦੇਖਣ ਨੂੰ ਮਿਲੇਗਾ। ਇਹ ਦੇਖ ਸਕਦੇ ਹੋ, ਫਿਲਹਾਲ ਜਿਹੜੀ ਤਿਆਰੀ ਆ ਉਹ ਕੀਤੀ ਜਾ ਰਹੀ ਆ ਔਰ ਅੱਗੇ ਤੁਹਾਨੂੰ ਦਿਖਾਉਣੇ ਲੈ ਕੇ ਚੱਲਦੇ ਆ ਕਿੱਥੇ ਇਹ ਜਿਹੜਾ ਮਛਲੀਆਂ ਵਾਲਾ ਬਣਾਇਆ ਗਿਆ। ਇਹ ਆ ਉਹ ਟਰਨਲ। ਫਿਲਹਾਲ ਹਜੇ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਬਾਈ ਤਿਆਰੀਆਂ ਕਰਨ ਤੇ ਲੱਗਿਆ ਹੋਇਆ। ਔਰ ਦੇਖੋ ਇਹ ਜਿਹੜਾ ਸ਼ੀਸ਼ਾ, ਇਹਦੇ ਵਿੱਚ ਮੱਛੀਆਂ ਛੱਡੀਆਂ ਜਾਣੀਆਂ ਨੇ, ਇਹਦੇ ਥੱਲੇ ਵੀ ਮੱਛੀਆਂ ਰਹਿਣੀਆਂ ਨੇ ਔਰ ਜਦੋਂ ਇੱਥੋਂ ਗੁਜ਼ਰਾਂਗੇ ਇਹ ਸ਼ੀਸ਼ਾ ਦੇਖ ਸਕਦੇ ਹੋ ਔਰ ਇਸ ਦੇ ਵਿੱਚ ਜਿਹੜਾ ਟਰਾਂਸਪੇਰੈਂਟ ਸ਼ੀਸ਼ਾ ਬਣਿਆ ਹੋਇਆ, ਇਹਦੇ ਵਿੱਚ ਦੀ ਮੱਛੀਆਂ ਛੱਡੀਆਂ ਜਾਣਗੀਆਂ। ਪਾਣੀ ਇਹਦੇ ਵਿੱਚ ਛੱਡ ਕੇ ਕਾਫੀ ਕਿਸਮ ਦੀਆਂ ਜਿਹੜੀਆਂ ਮੱਛੀਆਂ ਨੇ ਉਹ ਛੱਡੀਆਂ ਜਾਣਗੀਆਂ ਔਰ ਬੜਾ ਖੂਬਸੂਰਤ ਨਜ਼ਾਰਾ ਜਿਹੜਾ ਦੇਖਣ ਨੂੰ ਮਿਲੇਗਾ। ਹਜੇ ਫਿਲਹਾਲ ਤਿਆਰੀ ਹੋ ਰਹੀ ਹੈ ਔਰ ਤਿਆਰੀਆਂ ਦੇ ਵਿੱਚ ਇੰਨਾ ਜਿਹੜਾ ਇਹ ਨਹੀਂ ਲੱਗ ਰਿਹਾ ਔਰ ਜਦੋਂ ਇੱਥੋਂ ਤਿਆਰੀ ਇਹਨਾਂ ਨੇ ਸ਼ੁਰੂ ਉਹ ਕਰ ਦਿੱਤੀ, ਬਿਲਕੁਲ ਤਿਆਰ ਹੋ ਗਿਆ, ਹਜੇ ਸਟਰਕਚਰ ਹੈ ਜਿਹੜਾ ਤਿਆਰ ਕੀਤਾ ਜਾ ਰਿਹਾ ਔਰ ਜਦੋਂ ਇਹ ਪੂਰਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜਾਏਗਾ ਤਾਂ ਫਿਰ ਇਸ ਦੀ ਜਿਹੜੀ ਦਿੱਖ ਵੱਖਰੀ ਹੋਵੇਗੀ ਔਰ ਬੜੀ ਖੂਬਸੂਰਤ ਹੋਵੇਗੀ ਔਰ ਵੇਖਣ ਵਾਲੀ ਹੋਵੇਗੀ। ਇਹ ਦੇਖ ਸਕਦੇ ਹੋ ਆਰ ਪਾਰ ਇਹਦੇ ਸ਼ੀਸ਼ੇ ਦੇ ਦਿਖ ਰਿਹਾ ਔਰ ਇੱਥੇ ਪਾਣੀ ਆ ਜਿਹੜਾ ਛੱਡਿਆ ਜਾਵੇਗਾ। ਦੋ ਹਜ਼ਾਰ ਦੇ ਕਰੀਬ ਮੱਛੀ ਆ ਜਿਹੜੀ ਕਿਸਮਾਂ ਨੇ ਉਹ ਗੱਲ ਆਖੀ ਜਾ ਰਹੀ ਕਿ ਲਿਆਂਦੀਆਂ ਜਾਣਗੀਆਂ। ਫਿਲਹਾਲ ਕਿੰਨੀਆਂ ਲਿਆਂਦੀਆਂ ਜਾਂਦੀਆਂ, ਕਿਹੜੀਆਂ ਕਿਹੜੀਆਂ ਕਿਸਮਾਂ ਆਉਣਗੀਆਂ, ਉਹ ਤਾਂ ਜਦੋਂ ਤਿਆਰੀ ਹੋਵੇਗੀ ਉਦੋਂ ਪਤਾ ਲੱਗੇਗਾ। ਫਿਲਹਾਲ ਇਹ ਤਸਵੀਰਾਂ ਵੀ ਜਿਹੜੀਆਂ ਮੱਛੀਆਂ ਦੀਆਂ ਇਹਨਾਂ ਨੇ ਇੱਥੇ ਬਣਾਈਆਂ ਹੋਈਆਂ ਨੇ ਔਰ ਇਹ ਫਿਲਹਾਲ ਤਿਆਰੀ ਹਜੇ ਕੀਤੀ ਜਾ ਰਹੀ ਹੈ। ਕਰੀਬ ਦਸ ਕੁ ਦਿਨ ਲੱਗ ਜਾਣਗੇ ਔਰ ਇਸ ਤਿਆਰੀ ਨੂੰ ਦਸਾਂ ਕੁ ਦਿਨਾਂ ਦੇ ਵਿੱਚ ਟਰਾਇਲ ਦੇ ਤੌਰ ਤੇ ਜਿਹੜਾ ਕੰਮ ਆ ਉਹ ਸ਼ੁਰੂ ਕਰ ਦਿੱਤਾ ਜਾਊਗਾ, ਚਲਾ ਦਿੱਤਾ ਜਾਊਗਾ। ਆ ਫਿਲਹਾਲ ਦੇਖ ਸਕਦੇ ਹੋ ਸਾਰੀ ਜਿਹੜੀ ਆ ਮੇਨ ਗੇਟ ਹੈਗਾ, ਇਹ ਦਸ ਕੁ ਦਿਨਾਂ ਦੇ ਵਿੱਚ ਹੋ ਜਾਏਗਾ ਤਿਆਰ, ਟਰਾਇਲ ਚੱਲ ਪਏਗਾ ਨਾ ਟਰਾਇਲ ਦੇ ਤੌਰ ਤੇ, ਤਾਂ ਦਸ ਕੁ ਦਿਨਾਂ ਦੇ ਕਰੀਬ ਦੱਸ ਰਹੇ ਨੇ ਤਿਆਰ ਹੋ ਜਾਏਗਾ। ਔਰ ਇਹ ਮੇਨ ਗੇਟ ਆ ਜਿੱਥੋਂ ਐਂਟਰੀ ਹੋਊਗੀ ਔਰ ਜਿਹੜੀ ਪਰਚੀ ਆ ਇਸ ਵਾਰ ਲਗਾਈ ਜਾਂਦੀ ਆ ਜਾਂ ਕੀ ਰਹਿੰਦਾ ਹੈਗਾ ਉਹ ਫਿਲਹਾਲ ਬਾਅਦ ਚੋਂ ਪਤਾ ਲੱਗੇਗਾ। ਫਿਲਹਾਲ ਇਹ ਜਿਹੜਾ ਐਂਟਰ ਗੇਟ ਆ ਬਹੁਤ ਵੱਡਾ ਬਣਾਇਆ ਗਿਆ, ਦੇਖ ਸਕਦੇ ਹੋ ਉਹ ਦੂਰ ਤੱਕ ਇੱਥੋਂ ਸ਼ੁਰੂ ਹੁੰਦਾ ਔਰ ਦੂਰ ਤੱਕ ਜਿਹੜਾ ਇਹ ਗੇਟ ਆ ਮੇਨ ਗੇਟ ਬਣਾਇਆ ਗਿਆ ਹੈਗਾ ਔਰ ਇੱਥੋਂ ਦੀ ਐਂਟਰੀ ਹੋਵੇਗੀ। ਜਿਹੜਾ ਵੀ ਲੋਕ ਆਉਣਗੇ ਉਹ ਇੱਥੋਂ ਦੀ ਗੁਜ਼ਰਨਗੇ ਔਰ ਉਸ ਤੋਂ ਬਾਅਦ ਜਿਹੜੀਆਂ ਇਹ ਅਗਾਂਹ ਅੱਗੇ ਜਿਹੜੀਆਂ ਆਈਟਮਾਂ ਲੱਗੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ ਮਨੋਰੰਜਨ ਦੇ ਲਈ। ਔਰ ਸ਼ਹੀਦੀ ਜੋੜ ਮੇਲਾ ਜਿਹੜਾ ਮਨਾਇਆ ਜਾਂਦਾ ਉਸ ਦਾ ਮਨੋਰੰਜਨ ਮੇਲਾ ਲਗਾਇਆ ਜਾਂਦਾ, ਉਸ ਦੌਰਾਨ ਉਸ ਦੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੀ ਤਿਆਰੀ ਹੈ ਜੋਰਾਂ ਸ਼ੋਰਾਂ ਤੇ ਕੀਤੀ ਜਾ ਰਹੀ ਹੈ ਔਰ ਬਾਰਿਸ਼ ਨੇ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ। ਦੋ ਦਿਨ ਤੋਂ ਜਿਹੜੀ ਬਾਰਿਸ਼ ਪੈ ਰਹੀ ਸੀ ਉਹਦੇ ਨਾਲ ਕੰਮ ਥੋੜ੍ਹਾ ਜਿਹਾ ਲੇਟ ਜ਼ਰੂਰ ਹੋਇਆ, ਕਿਉਂਕਿ ਬਾਰਿਸ਼ ਦੇ ਵਿੱਚ ਜਿਹੜਾ ਵੈਲਡਿੰਗ ਦਾ ਕੰਮ ਆ ਜਾਂ ਹੋਰ ਜਿਹੜਾ ਇਹਨਾਂ ਦਾ ਸਟਰਕਚਰ ਤਿਆਰ ਕਰਨਾ ਉਸ ਦੇ ਵਿੱਚ ਦਿੱਕਤ ਜ਼ਰੂਰ ਆਉਂਦੀ ਹੈ। ਔਰ ਦੇਖ ਸਕਦੇ ਹੋ, ਔਰ ਇੱਕ ਤਸਵੀਰ ਪਹਿਲਾਂ ਵੀ ਤੁਹਾਨੂੰ ਦੱਸੀ ਸੀਗੀ ਕਿ ਜਿਹੜਾ ਬੁਰਜ ਖਲੀਫਾ, ਬੁਰਜ ਖਲੀਫੇ ਦੇ ਕੁਝ ਪਾਰਟ ਆ ਜਿਹੜੇ ਉਹ ਦੇਖ ਦੇਖ ਸਕਦੇ ਹੋ ਤੁਸੀਂ। ਪਹਿਲਾਂ ਉਦਣ ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ ਉਸ ਦੇ ਵਿੱਚ ਜਿਹੜਾ ਬੁਰਜ ਖਲੀਫਾ ਉਹ ਨਹੀਂ ਦਿਖ ਰਿਹਾ ਸੀਗਾ। ਇਹ ਬੁਰਜ ਖਲੀਫੇ ਦੀ ਤਸਵੀਰ ਆ, ਜ਼ੂਮ ਕਰਕੇ ਤੁਹਾਨੂੰ ਸਾਂਝੀ ਕਰਦੇ ਆ। ਇਹ ਬੁਰਜ ਖਲੀਫੇ ਦੀ ਜਿਹੜੀ ਤਸਵੀਰ ਆ, ਜਿਹੜਾ ਸਟਰਕਚਰ ਆ ਇਹਦਾ ਪਿਆ ਹੈਗਾ ਔਰ ਦੇਖ ਸਕਦੇ ਹੋ। ਔਰ ਪਾਰਟਸ ਨੇ ਜੋ ਪਏ ਹੋਏ ਨੇ ਔਰ ਕਾਫੀ ਪਾਰਟਸ ਨੇ ਇਹਦੇ ਜਿਹੜੇ ਪਾਰਟ ਆ ਉਹ ਪਏ ਹੋਏ ਨੇ, ਦੇਖ ਸਕਦੇ ਹੋ। ਔਰ ਇਹ ਜਾਣਕਾਰੀ ਜੋ ਸਾਨੂੰ ਪਤਾ ਲੱਗੀ ਹੈ ਕਿ ਕਰੀਬ ਅੱਸੀ ਸੱਤਰ ਫੁੱਟ ਦੇ ਕਰੀਬ ਇਹ ਉੱਚਾ ਜਿਹੜਾ ਬਣੇਗਾ। ਔਰ ਜਿਹੜਾ ਹੋਰ ਵੀ ਇੱਥੇ ਦੇਖ ਸਕਦੇ ਜਿਹੜੇ ਫਲੈਕਸ ਬੋਰਡ ਨੇ ਉਹ ਪਏ ਨੇ, ਇਹ ਤਿਆਰ ਕਰਾਏ ਜਾਣਗੇ। ਔਰ ਵੱਖਰੀ ਜਿਹੜੀ ਹੁਣ ਤੱਕ ਕਬਾੜ ਦੇ ਰੂਪ ਦੇ ਵਿੱਚ ਲੱਗ ਰਿਹਾ ਕਿ ਜਿਸ ਤਰ੍ਹਾਂ ਦੇ ਨਾਲ ਕਬਾੜ ਪਿਆ ਹੋਵੇ, ਲੇਕਿਨ ਇਹਨੂੰ ਜਦ ਤਿਆਰ ਕਰਾਇਆ ਜਾਊਗਾ ਉਦੋਂ ਇਸਦੀ ਜਿਹੜੀ ਖੂਬਸੂਰਤੀ ਆ ਫਿਰ ਉਸੇ ਵੇਲੇ ਦੇਖਣ ਨੂੰ ਮਿਲੇਗੀ। ਤਾਂ ਉਸੇ ਵੇਲੇ ਹੀ ਇਹ ਜਿਹੜੀ ਬੜਾ ਖੂਬਸੂਰਤ ਨਜ਼ਾਰਾ ਜਿਹੜਾ ਉਹ ਬਣੇਗਾ। ਔਰ ਇਸ ਦੇ ਨਾਲ ਹੋਰ ਤੁਹਾਨੂੰ ਤਸਵੀਰਾਂ ਲੈ ਅੱਗੇ ਲੈ ਕੇ ਚੱਲਦੇ ਦਿਖਾਉਣੇ ਆ, ਸਾਂਝੀਆਂ ਕਰਦੇ ਆ ਤੁਹਾਡੇ ਨਾਲ ਕੀ ਕੁਝ ਨਵਾਂ ਆ ਰਿਹਾ। ਫਲੈਕਸ ਬੋਰਡ ਔਰ ਜਿਹੜਾ ਇੱਧਰ ਤਸਵੀਰਾਂ ਦੇ ਵਿੱਚ ਦਿਖਾਉਣੇ ਆ, ਜਿਹੜਾ ਇਹ ਟਰਾਲਾ ਕੈਂਟਰ ਦੇਖ ਸਕਦੇ ਹੋ ਕਿ ਬਿਲਕੁਲ ਝੂਲਿਆਂ ਦਾ ਭਰ ਕੇ ਜਿਹੜਾ ਆਇਆ ਹੋਇਆ, ਔਰ ਹੋਰ ਵੀ ਜਿਹੜੇ ਟਰੱਕ ਆ ਜਾਂ ਹੋਰ ਕੈਂਟਰ ਨੇ ਉਹ ਭਰ ਕੇ ਆ ਰਹੇ ਨੇ। ਔਰ ਫਿਲਹਾਲ ਹਜੇ ਆ ਰਹੇ ਨੇ, ਦਸ ਕੁ ਦਿਨਾਂ ਦਾ ਟਾਈਮ ਦੱਸ ਰਹੇ ਨੇ ਕਿ ਦਸ ਦਿਨਾਂ ਦੇ ਕਰੀਬ ਇਹ ਜਿਹੜਾ ਸ਼ੁਰੂ ਹੋ ਜਾਊਗਾ। ਔਰ ਇੱਧਰ ਕਿਸ਼ਤੀ, ਵੱਡੀ ਕਿਸ਼ਤੀ ਆ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ ਔਰ ਖੜਾ ਜਿਹੜਾ ਸਟਰਕਚਰ ਆ ਉਹ ਕਰ ਦਿੱਤਾ ਗਿਆ। ਔਰ ਜਿਹੜੇ ਹੋਰ ਵੀ ਝੂਲੇ ਨੇ ਇਸ ਦੇ ਨਾਲ, ਕਿਸ਼ਤੀ ਦੇ ਨਾਲ ਇੱਧਰ ਦੇਖ ਸਕਦੇ ਹੋ। ਫਿਲਹਾਲ ਹਜੇ ਤੁਹਾਨੂੰ ਸਮਝ ਤਾਂ ਨਹੀਂ ਲੱਗੇਗੀ ਦੇਖ ਕੇ ਕਿ ਇਹ ਕੀ ਲੱਗੇਗਾ। ਫਿਲਹਾਲ ਇਹ ਜਿਹੜੇ ਵੱਖਰੇ ਝੂਲੇ ਨੇ ਜਿਹੜਾ ਆਹ ਮੁੰਡੇ ਫੱਟੇ ਚੱਕ ਕੇ ਲੈ ਕੇ ਆ ਰਹੇ ਨੇ, ਇਹਨਾਂ ਦੇ ਨਾਲ ਸਾਹਮਣੇ ਪਿਆ ਹੋਇਆ। ਔਰ ਇਹ ਵੀ ਇੱਕ ਵੱਖਰਾ ਜਿਹੜਾ ਕਿਸਮ ਆ ਝੂਲਿਆਂ ਦੀ ਉਹ ਆਈ ਹੋਈ ਆ। ਔਰ ਇਹ ਦੇਖ ਸਕਦੇ ਹੋ ਇਹ ਨਵੇਂ ਜਿਹੜੇ ਆਹ ਝੂਲੇ ਆਏ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ। ਇਹੋ ਜਿਹੇ ਕਈ ਝੂਲੇ ਆ ਜਿਹੜੇ ਉਹ ਲਗਾਏ ਜਾਣਗੇ, ਗੋਲ ਘੁੰਮਣ ਵਾਲੇ ਨੇ ਜਾਂ ਸਿੱਧੇ ਚੱਲਣ ਵਾਲੇ ਨੇ, ਹੋਰ ਕਈ ਅਜਿਹੀਆਂ ਆਈਟਮਾਂ ਨੇ ਉਹ ਨਵੀਆਂ ਕਹਿੰਦੇ ਆ ਰਹੀਆਂ ਨੇ। ਔਰ ਇਹਨਾਂ ਦਾ ਠੇਕੇਦਾਰ ਦਾ ਕਹਿਣਾ ਸੀ ਕਿ ਵੱਖਰਾ ਹੀ ਇਸ ਵਾਰ ਕਰਕੇ ਦਿਖਾਵਾਂਗੇ ਜੋ ਮੁਕਤਸਰ ਵਾਸੀਆਂ ਨੇ ਹੁਣ ਤੱਕ ਨਹੀਂ ਦੇਖਿਆ ਹੋਣਾ। ਉਧਰ ਵੀ ਝੂਲੇ ਦੇਖ ਸਕਦੇ ਹੋ ਕਿ ਜਿਹੜੇ ਝੂਲੇ ਪਏ ਹੋਏ ਨੇ, ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜੇ ਨਵੇਂ ਝੂਲੇ ਨੇ ਉਹ ਆਏ ਹੋਏ ਨੇ। ਔਰ ਉਸ ਉਧਰ ਤਰਫ ਜਿਹੜੀ ਚੰਡੋਲ ਆ ਉਹ ਲੱਗਣੀ ਲੱਗੇਗੀ, ਉਹਨਾਂ ਦਾ ਸਮਾਨ ਆ ਜਿਹੜਾ ਚੰਡੋਲ ਦਾ ਉਹ ਪਿਆ ਹੋਇਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਫਿਲਹਾਲ ਹਜੇ ਕੱਸਣਾ ਸ਼ੁਰੂ ਨਹੀਂ ਕੀਤਾ ਕਿਉਂਕਿ ਬਾਰਿਸ਼ ਦਾ ਮੌਸਮ ਸੀਗਾ। ਔਰ ਇਹ ਕਿਸ਼ਤੀ ਆ ਜਿਹੜੀ ਪੂਰੀ ਤਿਆਰ ਆ। ਇੱਧਰ ਵੀ ਚੰਡੋਲ ਆ ਜਿਹੜੀ ਉਹ ਸਮਾਨ ਆ ਚੰਡੋਲ ਦਾ ਪਿਆ ਹੋਇਆ ਦੇਖ ਸਕਦੇ ਹੋ। ਔਰ ਦੋ ਚੰਡੋਲਾਂ ਔਰ ਦੋ ਕਿਸ਼ਤੀਆਂ, ਸ਼ਾਇਦ ਪੱਕਾ ਨਹੀਂ ਅਸੀਂ ਕਹਿ ਰਹੇ, ਦੋ ਚੰਡੋਲਾਂ ਔਰ ਦੋ ਸ਼ਾਇਦ ਕਿਸ਼ਤੀਆਂ ਲੱਗਣਗੀਆਂ ਕਿਉਂਕਿ ਪਿਛਲੀ ਵਾਰ ਵੀ ਦੋ ਲੱਗੀਆਂ ਹੋਈਆਂ ਸੀ ਨਾ, ਤਾਂ ਉਸੇ ਤਰ੍ਹਾਂ ਹੀ ਦੋ ਆ ਜਿਹੜੀਆਂ ਲੱਗਣਗੀਆਂ। ਇਹ ਜਿਹੜਾ ਸਟਰਕਚਰ ਆ ਦੇਖ ਸਕਦੇ ਹੋ, ਇਸ ਦੇ ਨਾਲ ਜਿਹੜੀ ਆ ਕਿਸ਼ਤੀ ਬਣਾ ਰਹੇ ਨੇ ਇਸ ਦੇ ਨਾਲ ਆ ਪਿਆ ਹੋਇਆ। ਔਰ ਇਹ ਸਾਰਾ ਸਮਾਨ ਆ ਜਿਹੜਾ ਆਹ ਲਿਆਂਦਾ ਗਿਆ ਹੈਗਾ ਔਰ ਇਹ ਸਾਰਾ ਹਜੇ ਫਿਟਿੰਗ ਕਰਨ ਵਾਲਾ ਪਿਆ ਔਰ ਉਹ ਕਰ ਵੀ ਰਹੇ ਨੇ। ਬੜੀ ਰਫ਼ਤਾਰ ਦੇ ਨਾਲ ਇਹ ਜਿਹੜਾ ਕੰਮ ਆ ਉਹ ਚੱਲ ਰਿਹਾ ਹੈਗਾ। ਤਾਂ ਦਸ ਦਿਨਾਂ ਦੇ ਕਰੀਬ ਦੱਸ ਰਹੇ ਨੇ ਕਿ ਜਿਹੜਾ ਮੇਲਾ ਸ਼ੁਰੂ ਕਰ ਦਿੱਤਾ ਜਾਵੇਗਾ। ਟਰਾਇਲ ਦੇ ਤੌਰ ਤੇ ਇੱਕ ਵਾਰੀ ਚਲਾ ਕੇ ਦੇਖਣਗੇ ਕੋਈ ਸਮੱਸਿਆ ਤਾਂ ਨਹੀਂ ਆ ਰਹੀ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਗੀ। ਔਰ ਇਹ ਦੇਖ ਸਕਦੇ ਹੋ ਇਹ ਸਾਰਾ ਹੋ ਸਕਦਾ ਦੂਸਰੀ ਕਿਸ਼ਤੀ ਦਾ ਜਿਹੜਾ ਸਮਾਨ ਆ। ਔਰ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਆ, ਇਹ ਜਿਹੜਾ ਨਵਾਂ ਹੀ ਜਿਹੜਾ ਕੋਈ ਝੂਲੇ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕੋਈ ਨਵਾਂ ਹੈਗਾ, ਕੋਈ ਘੁੰਮਣ ਵਾਲਾ ਜਾਂ ਕੋਈ ਹੋਰ ਹੋਵੇਗਾ। ਇਹ ਆ ਸਾਹਮਣੇ ਦੇ ਜਿਹੜੇ ਪਾਰਟਸ ਨੇ ਪਏ ਹੋਏ ਨੇ, ਇਹ ਦੇਖ ਸਕਦੇ ਹੋ ਤੁਸੀਂ। ਇਹ ਨਵਾਂ ਕਹਿੰਦੇ ਕਿ ਕੁਝ ਹੋਵੇਗਾ, ਪਰ ਫਿਲਹਾਲ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬਿਜਲੀ ਦੇ ਜਿਹੜੇ ਕਨੈਕਸ਼ਨ ਨੇ ਉਹ ਦਿੱਤੇ ਜਾ ਰਹੇ ਨੇ ਕਿਉਂਕਿ ਬਿਜਲੀ ਤੇ ਹੀ ਇਹਨਾਂ ਨੇ ਜਿਹੜਾ ਚੱਲਣਾ ਹੈਗਾ। ਔਰ ਇਹ ਦੇਖ ਸਕਦੇ ਹੋ ਨਵਾਂ ਹੀ ਹੈਗਾ ਜਿਹੜਾ ਆਈਟਮ ਹੈਗੀ ਆ। ਔਰ ਇਸ ਦਾ ਜਿਹੜਾ ਪਾਰਟਸ ਨੇ ਪਏ ਹੋਏ ਨੇ। ਔਰ ਇੱਕ ਆਹ ਦੇਖ ਸਕਦੇ ਹੋ ਉੱਪਰ ਵੱਲ ਨੂੰ ਸ਼ਾਇਦ ਇਹ ਜਾਵੇਗਾ, ਇਹ ਵੀ ਪਿਛਲੀ ਹਾਂ।
ਔਰ ਇਹ ਉੱਪਰ ਨੂੰ ਜਾਊਗਾ, ਇਹ ਇਹ ਵੀ ਕਾਫੀ ਫੁੱਟ ਜਿਹੜਾ ਲੰਮਾ ਹੁੰਦਾ ਹੈਗਾ ਔਰ ਉੱਪਰ ਜਾ ਕੇ ਉਹ ਜਿਹੜਾ ਬਾਹਰ ਵੀ ਆਪਾਂ ਦੇਖਦੇ ਉਹਨਾਂ ਦਾ ਬੜਾ ਉੱਚਾ ਹੁੰਦਾ, ਲੇਕਿਨ ਇਹ ਹਿਸਾਬ ਦਾ ਹੀ ਜਿਹੜਾ ਉੱਚਾ ਹੋਵੇਗਾ ਔਰ ਇਹ ਗਾਂ ਤਾਂ ਝੂਲੇ ਲੈ ਕੇ ਜਾਂਦਾ। ਔਰ ਸਾਹਮਣੇ ਇੱਕ ਤਸਵੀਰਾਂ ਦਿਖਾਉਣੇ ਤੁਹਾਨੂੰ, ਇਹ ਮੌਤ ਦਾ ਖੂਹ ਆ ਜਿਹੜਾ ਤਿਆਰ ਕੀਤਾ ਜਾ ਰਿਹਾ। ਗੱਡੀਆਂ ਵੀ ਆ ਚੁੱਕੀਆਂ ਨੇ। ਮੌਤ ਦਾ ਖੂਹ ਆ ਜਿਹੜਾ ਉਹ ਪੂਰਾ ਬਣ ਚੁੱਕਿਆ, ਲੇਕਿਨ ਉਸ ਦਾ ਜਿਹੜਾ ਆਸ-ਪਾਸ ਦਾ ਜਿਹੜਾ ਸਾਰਾ ਸਿਸਟਮ ਆ ਉਹ ਹਜੇ ਤਿਆਰ ਕਰਨਾ ਇਹਨਾਂ ਨੇ। ਔਰ ਸਾਰਾ ਇਹ ਦੇਖ ਸਕਦੇ ਹੋ ਕਿ ਖੜਾ ਕਰ ਦਿੱਤਾ ਗਿਆ ਮੌਤ ਦਾ ਖੂਹ। ਔਰ ਇੱਧਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹ ਜਿਹੜੇ ਛੱਤਾਂ ਦਾ ਸਟਰਕਚਰ ਲੱਗ ਰਿਹਾ ਜਿਸ ਤਰ੍ਹਾਂ ਦੇ ਨਾਲ, ਇਹ ਸਾਰਾ ਦੇਖ ਸਕਦੇ ਹੋ ਕਿ ਇਹ ਬਣੇਗਾ ਬਹੁਤ ਵੱਡਾ। ਔਰ ਉਹ ਦੂ ਸਾਹਮਣੇ ਦੀ ਗੱਲ ਕਰੀਏ, ਇਹ ਸਾਹਮਣੇ ਜੋ ਤੁਸੀਂ ਸਟਰਕਚਰ ਦੇਖ ਰਹੇ ਹੋ ਜਿਹੜਾ ਬਾਲਿਆਂ ਦੇ ਨਾਲ ਬਣਾਇਆ ਜਾ ਰਿਹਾ, ਬਾਂਸ ਦੇ ਬਾਲੇ ਨੇ, ਉਸ ਦੇ ਨਾਲ ਇਹ ਜਿਹੜਾ ਬਣਾਇਆ ਜਾ ਰਿਹਾ। ਔਰ ਇਹ ਕੇਦਾਰਨਾਥ ਜੀ ਦੀ ਜਿਹੜੀ ਗੁਫਾ ਹੈ ਉਸੇ ਤਰ੍ਹਾਂ ਬਣਾਇਆ ਜਾਊਗਾ ਸਾਰਾ। ਕੇਦਾਰ ਕੇਦਾਰਨਾਥ ਜੀ ਦੀ ਜਿਹੜੀ ਗੁਫਾ ਹੈਗੀ ਆ ਉਹ ਬਣਾਈ ਜਾਊਗੀ। ਉਹ ਪੂਰੀ ਜਿਹੜੀ ਇਹ ਤਿਆਰੀ ਆ ਉਹ ਕੀਤੀ ਜਾ ਰਹੀ ਹੈ ਔਰ ਬੜਾ ਵੱਡਾ ਸਿਸਟਮ ਇਹਨਾਂ ਦੇ ਵੱਲੋਂ ਲਗਾਇਆ ਗਿਆ, ਦੇਖ ਸਕਦੇ ਹੋ। ਔਰ ਤਿਆਰੀ ਆ ਜਿਹੜੀ ਜੋਰਾਂ ਸ਼ੋਰਾਂ ਤੇ ਕੀਤੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਕਿ ਕੇਦਾਰਨਾਥ ਦੀ ਜਿਹੜੀ ਗੁਫਾ ਉਹ ਤਿਆਰ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਬੈਕ ਤੇ ਇਹ ਜਿਹੜੀ ਸ਼ੁਰੂ ਕੀਤੀ ਗਈ ਹੈ। ਔਰ ਸਰਕਸ ਦਾ ਫਿਲਹਾਲ ਹਜੇ ਤੱਕ ਨਹੀਂ ਪਤਾ ਲੱਗਿਆ ਕਿ ਸਰਕਸ ਕਿਹੜੀ ਆਊਗੀ। ਆਖ ਤਾਂ ਰਹੇ ਨੇ ਕਿ ਸਰਕਸ ਇਸ ਵਾਰ ਦੇਖਣ ਨੂੰ ਮਿਲੇਗੀ, ਕਿੱਡੀ ਵੱਡੀ ਹੈਗੀ ਔਰ ਕਿਹੜੀ ਹੈਗੀ ਆ ਉਹ ਫਿਲਹਾਲ ਸਮਾਂ ਦੱਸੇਗਾ ਵੀ ਕਿਹੜੀ ਸਰਕਸ ਆਏਗੀ। ਔਰ ਫਿਲਹਾਲ ਜਿਹੜੀਆਂ ਇਹ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ ਔਰ ਫਿਲਹਾਲ ਹਜੇ ਇਹ ਜਿਹੜਾ ਤਿਆਰੀਆਂ ਨੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਸਮਾਨ ਕਾਫੀ ਆ ਰਿਹਾ ਹੈਗਾ। ਔਰ ਜੇ ਸਮਾਨ ਤੁਸੀਂ ਦੇਖ ਸਕਦੇ ਹੋ ਇਹ, ਔਰ ਕੀ ਕੁਝ ਨਵਾਂ ਹੈਗਾ ਉਹ ਤੁਹਾਨੂੰ ਦੱਸਤਾ। ਇਸ ਤੋਂ ਇਲਾਵਾ ਕੀ ਕੁਝ ਆਉਂਦਾ ਹੈਗਾ ਉਹ ਫਿਲਹਾਲ ਜਦੋਂ ਸਮਾਨ ਆਊਗਾ ਉਸ ਉਸ ਸਮੇਂ ਪਤਾ ਲੱਗੇਗਾ, ਕਿਉਂਕਿ ਤਸਵੀਰਾਂ ਕਲੀਅਰ ਸਾਫ਼ ਉਦੋਂ ਹੀ ਹੁੰਦੀਆਂ ਜਦੋਂ ਉਸਦਾ ਜਿਹੜਾ ਸਟਰਕਚਰ ਸਾਫ਼ ਅੱਧ ਤੋਂ ਜ਼ਿਆਦਾ ਦਿਖਾਈ ਦੇਣ ਲੱਗ ਜੇ ਕਿ ਇਸ ਤਰ੍ਹਾਂ ਦਾ ਸਟਰਕਚਰ ਇਹ ਬਣ ਰਿਹਾ ਹੈਗਾ। ਉਸ ਤੋਂ ਫਿਰ ਪਤਾ ਲੱਗਦਾ ਹੈਗਾ ਕਿ ਇਹ ਕੀ ਬਣਾ ਰਹੇ ਨੇ ਔਰ ਕਿ ਕਿਸ ਟਾਈਪ ਦੇ ਜਿਹੜੇ ਝੂਲੇ ਨੇ ਮਨੋਰੰਜਨ ਦੇ ਲਈ ਬਣਾਏ ਗਏ ਨੇ, ਉਹ ਉਸ ਸਮੇਂ ਪਤਾ ਲੱਗਦਾ। ਫਿਲਹਾਲ ਇੰਨਾ ਸਮਾਨ ਆ ਚੁੱਕਿਆ ਔਰ ਹੋਰ ਆ ਰਿਹਾ ਹੈਗਾ, ਕੈਂਟਰ ਟਰਾਲੇ ਉਹ ਭਰ ਕੇ ਆ ਰਹੇ ਨੇ, ਕਿਉਂਕਿ ਹਜੇ ਤਾਂ ਕਾਫੀ ਜਗ੍ਹਾ ਜਿਹੜੀ ਇੱਕ ਵਾਰ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਸਾਹਮਣੇ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਉਣਾ, ਇਹ ਮੇਨ ਸੜਕ ਹੈਗੀ ਆ ਮਲੋਟ ਰੋਡ ਵਾਲੀ। ਔਰ ਉੱਥੇ ਹੀ ਜਿਹੜਾ ਗੇਟ ਆ ਬਣਾਇਆ ਜਾਣਾ ਜਿੱਥੋਂ ਲੋਕਾਂ ਨੇ ਐਂਟਰ ਹੋਣਾ, ਸੰਗਤ ਨੇ ਆਉਣਾ ਹੈਗਾ ਮੇਲਾ ਦੇਖਣ ਦੇ ਲਈ। ਔਰ ਉੱਥੋਂ ਸ਼ੁਰੂ ਹੋਵੇਗਾ ਤਾਂ ਉਸ ਦੇ ਬਿਲਕੁਲ ਨਾਲ ਇੱਧਰ ਦਿਖਾਵਾਂ ਤੁਹਾਨੂੰ ਤਾਂ ਮੱਛੀਆਂ ਵਾਲੀ ਜਿਹੜੀ ਟਰਨਲ ਆ ਉਹ ਬਣੀ ਹੋਈ ਹੈ। ਔਰ ਉਸ ਤੋਂ ਬਾਅਦ ਇੱਧਰ ਇਹਨਾਂ ਨੇ ਝੁੱਲੇ ਰੱਖੇ ਹੋਏ ਨੇ ਔਰ ਉਸ ਤੋਂ ਬਿਲਕੁਲ ਉੱਥੇ ਬੁਰਜ ਖਲੀਫੇ ਦੇ ਪਾਰਟਸ ਪਏ ਨੇ ਔਰ ਉਸ ਦੇ ਨਾਲ ਬਿਲਕੁਲ ਇਹ ਜਿਹੜੀ ਕਿਸ਼ਤੀ ਹੈ ਤਿਆਰ ਕੀਤੀ ਜਾ ਰਹੀ ਹੈ। ਔਰ ਇੰਨਾ ਜਿਹੜਾ ਹੈਗਾ ਥਾਂ ਇਹਨਾਂ ਦੇ ਵੱਲੋਂ ਜਿਹੜਾ ਝੂਲੇ ਰੱਖ ਕੇ ਕੀਤਾ ਗਿਆ ਹੈਗਾ।
ਕਵਰ ਕਰ ਲਿੱਤਾ ਗਿਆ ਹੈਗਾ। ਇੱਧਰ ਵੀ ਆ ਜਿਹੜੇ ਝੂਲੇ ਦਾ ਸਮਾਨ ਪਿਆ ਹੋਇਆ ਔਰ ਇੰਨੀ ਜਗ੍ਹਾ ਦੇਖ ਸਕਦੇ ਹੋ ਤੁਸੀਂ, ਕਾਫੀ ਜਿਹੜੀ ਜਗ੍ਹਾ ਉਹ ਖਾਲੀ ਪਈ ਹੋਈ ਆ ਹਜੇ, ਇਹ ਸਾਰੀ ਜਗ੍ਹਾ ਖਾਲੀ ਪਈ ਹੋਈ ਆ। ਸਾਹਮਣੇ ਜਿਹੜਾ ਇੱਕ ਉਹ ਮੌਤ ਦਾ ਖੂਹ ਬਣਾਇਆ ਗਿਆ ਔਰ ਇਹ ਸਾਰੀ ਜਗ੍ਹਾ ਖਾਲੀ ਆ। ਔਰ ਇਹ ਜਿਹੜੀਆਂ ਛੱਤਾਂ ਟਾਈਪ ਇਹ ਜਿਹੜਾ ਸਟਰਕਚਰ ਪਿਆ ਹੈਗਾ, ਇਹ ਫਿਲਹਾਲ ਨਹੀਂ ਪਤਾ ਲੱਗਿਆ ਵੀ ਕਾਹਦਾ ਇਹ ਬਣਾਇਆ ਜਾ ਰਿਹਾ ਔਰ ਕਾਫੀ ਵੱਡਾ ਹੈਗਾ ਇਹ। ਔਰ ਦੇਖ ਸਕਦੇ ਹੋ ਤੁਸੀਂ ਐਂਗਲਾਂ ਟਾਈਪ ਬਣਾਇਆ ਹੋਇਆ, ਕਾਫੀ ਵੱਡਾ ਹੈਗਾ। ਔਰ ਜਗ੍ਹਾ ਦੇਖੋ, ਬਹੁਤ ਜਗ੍ਹਾ ਪਈ ਆ ਹਜੇ। ਤਾਂ ਇੱਥੇ ਹੀ ਜਿਹੜੀਆਂ ਹੋਰ ਨਵੀਆਂ ਆਈਟਮਾਂ ਨੇ ਜਿਹੜੀਆਂ ਉਹ ਆਉਣਗੀਆਂ ਔਰ ਇੱਥੇ ਹੀ ਜਿਹੜੀ ਸਰਕਸ ਆ ਉਹ ਵੀ ਲਗਾਈ ਜਾ ਸਕਦੀ ਹੈ, ਕਿਉਂਕਿ ਇੱਥੋਂ ਕਾਫੀ ਜਗ੍ਹਾ ਜਿਹੜੀ ਹਜੇ ਖਾਲੀ ਪਈ ਆ। ਜਿਵੇਂ ਜਿਵੇਂ ਸਮਾਨ ਆਉਂਦਾ ਜਾਂਦਾ, ਉਵੇਂ ਉਵੇਂ ਉਹ ਥਾਂ ਦੇ ਹਿਸਾਬ ਤੇ ਉੱਥੇ ਜਿਹੜੇ ਝੂਲੇ ਲਗਾਉਣੇ ਆ ਉੱਥੇ ਰੱਖ ਕੇ ਉਹਦਾ ਜਿਹੜਾ ਸਾਰਾ ਢਾਂਚਾ ਉਹ ਤਿਆਰ ਕੀਤਾ ਜਾ ਰਿਹਾ। ਔਰ ਜਿਹੜੀਆਂ ਮੇਨ ਮੇਨ ਚੀਜ਼ਾਂ ਸੀਗੀਆਂ ਉਹ ਤੁਹਾਨੂੰ ਦੱਸ ਦਿੱਤੀਆਂ ਨੇ ਕਿ ਮਛਲੀਆਂ ਦੀ ਜਿਹੜੀ ਟਰਨਲ ਹੈਗੀ ਆ, ਕੇਦਾਰਨਾਥ ਗੁਫਾ ਹੈਗੀ ਆ ਔਰ ਬੁਰਜ ਖਲੀਫਾ ਹੈਗਾ ਔਰ ਜਿਹੜਾ ਅਲੀਫ ਟਾਵਰ ਹੈਗਾ ਜਿਹੜਾ ਉਹ ਵੀ ਕਹਿੰਦੇ ਨੇ ਕਿ ਬਣੇਗਾ ਇਸ ਵਾਰ। ਔਰ ਨਵੇਂ ਜਿਹੜੇ ਝੂਲੇ ਨੇ ਉਹ ਵੀ ਆ ਰਹੇ ਨੇ ਔਰ ਹੋਰ ਬਹੁਤ ਕੁਝ ਨਵਾਂ ਜਿਹੜਾ ਆ ਰਿਹਾ ਹੈਗਾ। ਉਹ ਬੋਲੀ ਦੀ ਗੱਲ ਕਰੀਏ ਤਾਂ ਇੱਕ ਕਰੋੜ ਚਾਰ ਲੱਖ ਦੀ ਇਹਦੀ ਬੋਲੀ ਹੋਈ ਆ ਠੇਕੇ ਦੀ। ਪਿਛਲੇ ਬੋਲੀ ਦੇ ਨਾਲੋਂ ਕਰੀਬ ਢਾਈ ਲੱਖ ਦਾ ਕਰੀਬ ਜਿਹੜਾ ਫਾਇਦਾ ਉਹ ਹੈਗਾ, ਵਧੀਆ ਬੋਲੀ ਵਧੀਆ। ਔਰ ਇਸ ਵਾਰ ਜ਼ਿਆਦਾ ਜਦੋਂ ਇਹ ਬੋਲੀ ਹੋਈ ਸੀ, ਜ਼ਿਆਦਾ ਲੋਕਾਂ ਦੇ ਵੱਲੋਂ, ਠੇਕੇਦਾਰਾਂ ਦੇ ਵੱਲੋਂ ਬੋਲੀ ਨਹੀਂ ਲਗਾਈ ਗਈ ਗੀ ਔਰ ਚੁੱਪ ਕਰ ਗਏ ਸੀ। ਔਰ ਇਹ ਲੁਧਿਆਣੇ ਦੀ ਭੋਲਾ ਐਂਡ ਸ਼ੰਕਰ ਕੰਪਨੀ ਸੀਗੀ ਜਿਸ ਦੇ ਵੱਲੋਂ ਹਾਂ ਕੀਤੀ ਗਈ ਆ। ਔਰ ਇਹਨਾਂ ਦੇ ਦੋ ਤਿੰਨ ਦੇ ਕਰੀਬ ਬੋਲੀਆਂ ਲੱਗੀਆਂ ਹੈਗੀਆਂ, ਜੋ ਤਿੰਨ ਲੱਖ, ਇੱਕ ਕਰੋੜ ਤਿੰਨ ਲੱਖ, ਇੱਕ ਕਰੋੜ ਢਾਈ ਲੱਖ, ਇੱਕ ਕਰੋੜ ਇੱਥੋਂ ਤੱਕ ਇਹ ਪਹੁੰਚਿਆ ਸੀਗਾ। ਤਾਂ ਉਸ ਤੋਂ ਬਾਅਦ ਜਿਹੜੀ ਬੋਲੀ ਆ ਉਹ ਸ਼ੁਰੂ ਕਰ ਦਿੱਤੀ ਗਈ ਸੀ, ਇੱਕ ਕਰੋੜ ਚਾਰ ਲੱਖ ਲਗਾ ਦਿੱਤੀ ਗਈ ਸੀ। ਭੋਲਾ ਐਂਡ ਸ਼ੰਕਰ ਕੰਪਨੀ ਲੁਧਿਆਣੇ ਦੀ ਹੈ, ਤਾਂ ਉਹਨਾਂ ਦੇ ਵੱਲੋਂ ਬੋਲੀ ਲਗਾਈ ਗਈ। ਤਾਂ ਫਿਰ ਉਦੋਂ ਗਾਂਹ ਅੱਗੇ ਕੋਈ ਬੋਲਿਆ ਨਹੀਂ ਗਿਆ, ਤਾਂ ਕਈ ਕਾਰਨ ਹੋ ਸਕਦੇ ਨੇ। ਘਾਟਾ ਵੀ ਕਹਿੰਦੇ ਪਿਛਲੀ ਉਦੋਂ ਪਿਛਲੀ ਵਾਰੀ ਸ਼ਾਇਦ ਪਿਆ ਸੀਗਾ, ਕਿਉਂਕਿ ਬਾਰਿਸ਼ਾਂ ਬਹੁਤ ਹੋ ਗਈਆਂ ਸੀਗੀਆਂ। ਬਾਰਿਸ਼ਾਂ ਦੇ ਨਾਲ ਇਹ ਸਾਰਾ ਜਿਹੜਾ ਖੇਤ ਹੈਗਾ ਔਰ ਖੇਤਾਂ ਦੇ ਵਿੱਚ ਜਿਹੜਾ ਮੇਲਾ ਇਹ ਲੱਗਦਾ ਹੈਗਾ, ਜਗ੍ਹਾ ਛੱਡੀ ਹੋਈ ਆ। ਔਰ ਇਸ ਵਾਰ ਵੀ ਜਿਹੜੀ ਬਾਰਿਸ਼ ਆ ਉਹ ਦੋ ਤਿੰਨ ਦਿਨ ਤੋਂ ਹੋ ਰਹੀ ਸੀ। ਔਰ ਦੇਖੋ ਇਹ ਸਾਰੀ ਜਿਹੜੀ ਮਿੱਟੀ ਆ ਗਿੱਲੀ ਹੋ ਚੁੱਕੀ ਆ। ਔਰ ਦੇਖ ਸਕਦੇ ਹੋ ਇੱਥੋਂ ਆ ਟਰਾਲੇ ਲੰਘਦੇ ਨੇ, ਕੈਂਟਰ ਲੰਘਦੇ ਨੇ ਔਰ ਖੁੱਭ ਜਾਂਦੇ ਨੇ। ਫਿਲਹਾਲ ਇਹਦੀ ਸਥਿਤੀ ਇੰਨੀ ਹਜੇ ਮਾੜੀ ਨਹੀਂ ਹੋਈਗੀ ਔਰ ਜੇਕਰ ਇਸੇ ਤਰ੍ਹਾਂ ਦੋ ਦਿਨ ਬਾਰਿਸ਼ ਹੋਰ ਪੈਂਦੀ ਆ ਤਾਂ ਫਿਰ ਜ਼ਰੂਰ ਇਹਦਾ ਨੁਕਸਾਨ ਜਿਹੜਾ ਹੋ ਸਕਦਾ। ਔਰ ਜੇਕਰ ਮੌਸਮ ਸਾਫ਼ ਹੁੰਦਾ ਤਾਂ ਫਿਰ ਇਹਨਾਂ ਨੂੰ ਜਿਹੜਾ ਇੱਕ ਕਰੋੜ ਇਹਨਾਂ ਨੇ ਚਾਰ ਲੱਖ ਬੋਲੀ ਭਰੀ ਆ, ਉਸ ਦਾ ਫਾਇਦਾ ਜਿਹੜਾ ਉਹ ਖੱਟ ਸਕਦੇ ਨੇ। ਔਰ ਜੇਕਰ ਇਸੇ ਤਰ੍ਹਾਂ ਮੌਸਮ ਰਹਿੰਦਾ, ਮੌਸਮ ਦੇਖ ਸਕਦੇ ਹੋ ਅੱਜ ਵੀ ਬਾਰਿਸ਼ ਵਾਲਾ ਬਣਿਆ ਹੋਇਆ ਔਰ ਬੱਦਲ ਪੂਰੇ ਹੈਗੇ ਨੇ। ਔਰ ਦੇਖ ਸਕਦੇ ਹੋ ਕਿ ਫਿਲਹਾਲ ਦੁਪਹਿਰ ਦਾ ਟਾਈਮ ਆ, ਬਾਰਾਂ ਪੰਤਾਲੀ ਹੋ ਚੁੱਕੇ ਨੇ ਇਸ ਟਾਈਮ ਔਰ ਮੌਸਮ ਉਸੇ ਤਰ੍ਹਾਂ ਹੀ ਬਣਿਆ ਹੋਇਆ। ਜੇਕਰ ਲਗਾਤਾਰ ਬਾਰਿਸ਼ ਆਉਂਦੀ ਆ ਤਾਂ ਫਿਰ ਨੁਕਸਾਨ ਇਹਨਾਂ ਨੂੰ ਹੋ ਸਕਦਾ। ਔਰ ਜੇਕਰ ਗੱਲ ਕਰੀਏ ਤਾਂ ਹਜੇ ਫਿਲਹਾਲ ਦਿਨ ਕਾਫੀ ਪਏ ਨੇ, ਤੇਰਾਂ ਤਰੀਕ ਤੱਕ ਆ ਔਰ ਹਜੇ ਚੌਦਾਂ ਪੰਦਰਾਂ ਦਿਨ ਜਿਹੜੇ ਪਏ ਨੇ, ਮੌਸਮ ਸਾਫ਼ ਹੋ ਸਕਦਾ। ਜੇਕਰ ਮੌਸਮ ਸਾਫ਼ ਹੋ ਗਿਆ ਤਾਂ ਫਿਰ ਸੰਗਤ ਵੀ ਜਿਹੜਾ ਆਉਂਦੀ ਹੈ ਨਤਮਸਤਕ ਹੋਣ ਦੇ ਲਈ ਤਾਂ ਪਹੁੰਚਦੀ ਪਹੁੰਚਦੀ ਆ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਜਾਂਦੇ ਹੈਗੇ ਨੇ। ਔਰ ਇੱਧਰ ਮਨੋਰੰਜਨ ਮੇਲੇ ਤੋਂ ਕਈ ਵਾਰ ਇੱਦਾਂ ਹੁੰਦਾ ਕਿ ਇੱਥੇ ਜਦ ਜ਼ਿਆਦਾ ਮੀਂਹ ਪੈਣ ਦੇ ਨਾਲ ਖੇਤਾਂ ਦੇ ਵਿੱਚ ਜਿਹੜੀ ਮਿੱਟੀ ਹੈ ਗਿੱਲੀ ਹੋ ਜਾਂਦੀ ਹੈ, ਚਿੱਕੜ ਵੱਜ ਜਾਂਦਾ, ਤਾਂ ਫਿਰ ਕਾਫੀ ਗਿਣਤੀ ਆ ਜਿਹੜੀ ਸੰਗਤਾਂ ਦੀ ਉਹ ਘੱਟ ਜਾਂਦੀ ਹੈਗੀ ਆ। ਔਰ ਜੇਕਰ ਇਹ ਕੋਸ਼ਿਸ਼ ਤਾਂ ਕਰਦੇ ਨੇ, ਪਿਛਲੇ ਵਾਰੀ ਮਿੱਟੀ ਮੁੱਟੀ ਪਾ ਕੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀ, ਲੇਕਿਨ ਫਿਰ ਵੀ ਇਹਨਾਂ ਨੂੰ ਘਾਟਾ ਜਿਹੜਾ ਪੈ ਗਿਆ ਸੀਗਾ। ਔਰ ਮੌਸਮ ਫਿਰ ਇਸ ਵਾਰ ਖਰਾਬ ਹੈਗਾ ਔਰ ਨਾ ਹੀ ਮੌਸਮ ਸਾਫ਼ ਹੋ ਜੇ ਤਾਂ ਚੰਗੀ ਗੱਲ ਹੈ, ਕਿਉਂਕਿ ਇੱਕ ਕਰੋੜ ਚਾਰ ਲੱਖ ਬਹੁਤ ਹੁੰਦਾ, ਇੰਨਾ ਪੈਸੇ ਨੇ ਜਿਹੜੇ ਇਹਨਾਂ ਵੱਲੋਂ ਭਰੇ ਗਏ ਨੇ ਔਰ ਸੰਗਤ ਦਾ ਜਿਹੜਾ ਇੱਥੇ ਪਹੁੰਚਣਾ ਹੁੰਦਾ ਉਹ ਵੀ ਔਖਾ ਹੋ ਜਾਂਦਾ। ਔਰ ਫਿਲਹਾਲ ਇਹ ਜਿਹੜੇ ਆ ਝੂਲੇ ਹੋ ਹੋਰ ਦਿਖਾ ਰਹੇ ਹਾਂ ਤੁਹਾਨੂੰ ਜਿਹੜੇ ਆਏ ਹੋਏ ਨੇ। ਔਰ ਕੈਂਟਰ ਇੱਧਰਲੇ ਪਾਸੇ ਜਿਹੜਾ ਭਰਿਆ ਖੜਿਆ, ਇਹ ਵੀ ਲਾਉਣਾ ਇਹਨਾਂ ਨੇ ਹਜੇ, ਹੋਰ ਵੀ ਨਵੇਂ ਆ ਰਹੇ ਨੇ, ਕਿਉਂਕਿ ਬਾਰਿਸ਼ ਜਿਹੜੀ ਪੈ ਰਹੀ ਸੀ ਦੋ ਤਿੰਨ ਦਿਨ ਤੋਂ ਲਗਾਤਾਰ, ਉਹਦੇ ਕਾਰਨ ਜਿਹੜਾ ਠੰਡ ਵੀ ਕਾਫੀ ਵੱਧ ਚੁੱਕੀ ਆ, ਠੰਡ ਵਧੀ ਆ ਔਰ ਉਹਦੇ ਨਾਲ ਕੰਮ ਦੇ ਵਿੱਚ ਰੁਕਾਵਟ ਵੀ ਪੈ ਜਾਂਦੀ ਹੈ, ਕਿਉਂਕਿ ਲਗਾਤਾਰ ਜੇਕਰ ਬਾਰਿਸ਼ ਹੋਊਗੀ ਤਾਂ ਫਿਰ ਉਹ ਕੰਮ ਸਪੀਡ ਘੱਟ ਜਾਂਦੀ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਮਿਹਨਤ ਕਰ ਰਹੇ ਨੇ ਔਰ ਉੱਪਰ ਜਿਹੜਾ ਸਟਰਕਚਰ ਜਿਹੜਾ ਤਿਆਰ ਕਰ ਰਹੇ ਨੇ। ਔਰ ਜੇਕਰ ਇਸ ਤਰ੍ਹਾਂ ਦੇ ਨਾਲ ਆਪਾਂ ਹੁਣ ਤਿਆਰ ਕਰਦੇ ਦੇਖ ਸਕਦੇ ਆ ਵੀ ਕਿੰਨੀ ਮਿਹਨਤ ਹੁੰਦੀ ਆ ਇਸ ਮੇਲੇ ਨੂੰ ਲਗਾਉਣ ਦੇ ਵਿੱਚ। ਔਰ ਜਦੋਂ ਇਹ ਤਿਆਰ ਹੋ ਜਾਂਦਾ ਫਿਰ ਜਦ ਵੇਖਣ ਦੇ ਲਈ ਆਈਏ ਤਾਂ ਉਹ ਖੂਬਸੂਰਤੀ ਆ ਜਿਹੜੀਆਂ ਹੁੰਦੀਆਂ ਨੇ ਤਸਵੀਰਾਂ, ਜਿਹੜੀਆਂ ਮਨੋਰੰਜਨ ਕਰਨ ਦੇ ਲਈ ਆਪਾਂ ਆਉਣੇ ਹੈਗੇ ਆ, ਔਰ ਉਸ ਦੇ ਪਿੱਛੇ ਜਿਹੜੀ ਮਿਹਨਤ ਆ ਉਹ ਫਿਲਹਾਲ ਹੁਣ ਦੇਖੀ ਜਾ ਸਕਦੀ ਆ। ਜਦ ਇਹ ਤਿਆਰ ਹੋ ਜਾਂਦਾ ਤਾਂ ਫਿਰ ਉਹ ਵਧੀਆ ਖੂਬਸੂਰਤ ਜਿਹੜੀਆਂ ਤਸਵੀਰਾਂ ਨੇ ਉਹ ਬਣ ਜਾਂਦੀਆਂ ਨੇ ਔਰ ਉਸ ਵਕਤ ਤਾਂ ਫਿਰ
ਕਰ ਲੈ, ਐਕਸੈਪਟ ਕਰ ਲੈ ਇਹਨੂੰ।
ਰਵੀ ਕੁਮਾਰ ਜੀ ਰਿਕੁਐਸਟ ਭੇਜ ਰਹੇ ਨੇ। ਔਰ ਬਾਅਦ ਦੇ ਵਿੱਚ ਤਾਂ ਇਹ ਜਿਹੜੀਆਂ ਤਸਵੀਰਾਂ ਕੁਝ ਹੋਰ ਹੀ ਬਦਲ ਜਾਂਦੀਆਂ, ਬਹੁਤ ਫਰਕ ਪੈ ਜਾਂਦਾ। ਤਾਂ ਕਿਉਂਕਿ ਇੱਦਾਂ ਹੁੰਦਾ ਕਿ ਜਦ ਤਿਆਰੀ ਕੀਤੀ ਜਾਂਦੀ ਆ ਉਦੋਂ ਫਿਰ ਇਹ ਜਿਹੜਾ
ਕੋਈ ਖਾਟੂ ਜੀ ਨੂੰ ਜਾਵੇ, ਪਰ ਜਾ ਕੇ ਸੇਠ ਬਣ।
ਤਿਆਰੀ ਆ ਜਿਹੜੀ ਕੀਤੀ ਜਾਂਦੀ ਹੈਗੀ ਆ, ਤਾਂ ਉਸ ਤੋਂ ਬਾਅਦ ਜਿਹੜੀਆਂ ਬਹੁਤ ਮਿਹਨਤ ਆ ਇੱਥੋਂ ਲੱਗਦੀ ਹੈਗੀ ਆ।
ਮਿਹਨਤ ਬਹੁਤ ਲੱਗਦੀ ਹੈਗੀ ਆ ਜਿਹੜਾ ਹਰ ਸਟਰਕਚਰ ਆ ਜਿਹੜਾ ਤਿਆਰ ਕਰਨਾ ਹੁੰਦਾ। ਔਰ ਜਿਹੜਾ ਦੇਖ ਸਕਦੇ ਹੋ ਇਹ ਜਿਹੜੀ ਹੁਣ ਟਨਲ ਆ, ਇਸ ਦੇ ਵਿੱਚ ਦੀ ਜਦੋਂ ਲੋਕ ਗੁਜ਼ਰਨਗੇ ਉਹ ਜਿਹੜੀ ਖੂਬਸੂਰਤ ਤਸਵੀਰਾਂ ਹੋਣਗੀਆਂ ਉਸੇ ਵੇਲੇ ਬਿਆਨ ਹੋ ਸਕਦੀਆਂ ਨੇ, ਹਨਾ। ਔਰ ਇਸ ਵਾਰ ਜੇਕਰ ਹੁਣ ਦੇਖੀਏ ਤਾਂ ਹੁਣ ਕਿੰਨਾ ਫਰਕ ਲੱਗ ਰਿਹਾ ਔਰ ਕਿਸ ਤਰ੍ਹਾਂ ਦੇ ਨਾਲ ਢਾਂਚਾ ਇਹਦਾ ਜਿਹੜਾ ਤਿਆਰ ਕੀਤਾ ਜਾ ਰਿਹਾ। ਔਰ ਦੇਖੋ ਠੰਡ ਦੇ ਵਿੱਚ ਜਿਹੜੇ ਮਜ਼ਦੂਰ ਨੇ ਉਹ ਲੱਗੇ ਹੋਏ ਨੇ ਔਰ ਜਿਹੜੀਆਂ ਭਾਰੀ ਭਾਰੀ ਆਈਟਮਾਂ ਨੇ ਉਹ ਚੱਕੀਆਂ ਜਾ ਰਹੀਆਂ ਨੇ ਔਰ ਕਿੰਨੀ ਮਿਹਨਤ ਜਿਹੜੀ ਕੀਤੀ ਜਾ ਰਹੀ ਹੈਗੀ ਆ। ਔਰ ਜਦ ਇਹ ਤਿਆਰ ਹੋ ਜਾਏਗਾ ਇਸ ਦੀ ਲੁੱਕ ਆ ਜਿਹੜੀ ਫਿਰ ਉਹ ਵੱਖਰੀ ਹੋਵੇਗੀ, ਉਹ ਫਿਰ ਪਤਾ ਹੀ ਨਹੀਂ ਲੱਗੇਗਾ ਕਿਸ ਤਰ੍ਹਾਂ ਦੇ ਨਾਲ ਇਹ ਤਿਆਰੀ ਆ ਜਿਹੜੀ ਕੀਤੀ ਗਈ ਆ ਔਰ ਤਿਆਰ ਕਿਸ ਤਰ੍ਹਾਂ ਦੇ ਨਾਲ ਹੋਇਆ ਇਹ, ਹੁਣ ਇਹਦਾ ਦੇਖਿਆ ਜਾ ਸਕਦਾ। ਔਰ ਬਾਕੀ ਬਾਹਰ ਵੀ ਜਿਹੜਾ ਕਾਫੀ ਸਮਾਨ ਆ ਜਿਹੜਾ ਪਿਆ ਹੋਇਆ ਔਰ ਦੇਖ ਸਕਦੇ ਹੋ ਸਾਹਮਣੇ ਕਾਫੀ ਜਿਹੜਾ ਸਮਾਨ ਹਜੇ ਨਹੀਂ ਲਗਾਇਆ ਗਿਆ ਇਹਨਾਂ ਦੇ ਵੱਲੋਂ। ਔਰ ਜਿਹੜੀਆਂ ਤਿਆਰੀਆਂ ਨੇ ਪੂਰੀਆਂ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਅਹ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜਾ ਸ਼ਹੀਦੀ ਜੋੜ ਮੇਲਾ ਲਗਾਇਆ ਜਾਂਦਾ ਉਹ ਪਹੁੰਚਦੀ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾਂਦੇ ਨੇ ਔਰ ਉਸ ਤੋਂ ਬਾਅਦ ਫਿਰ ਮਨੋਰੰਜਨ ਮੇਲਾ ਉੱਥੇ ਆਉਂਦੇ ਨੇ। ਤਾਂ ਤਸਵੀਰਾਂ ਮੁਕਤਸਰ ਦੇ ਮਲੋਟ ਰੋਡ ਤੇ ਲੱਗਣ ਵਾਲੇ ਸ਼ਹੀਦੀ ਜੋੜ ਮੇਲੇ ਦੇ ਦੌਰਾਨ ਮਨੋਰੰਜਨ ਮੇਲੇ ਦੀਆਂ ਤਸਵੀਰਾਂ ਨੇ ਜਿਹੜੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਮੌਸਮ ਕਾਫੀ ਖਰਾਬ ਆ ਔਰ ਇਹ ਤਸਵੀਰਾਂ ਨੇ। ਇਸ ਤੋਂ ਬਾਅਦ ਵੀ ਜਿਹੜਾ ਹੋਰ ਵੀ ਢਾਂਚਾ ਜਾਂ ਹੋਰ ਕੀ ਆਈਟਮਾਂ ਆਉਂਦੀਆਂ ਨੇ, ਕੁਝ ਮੰਨ ਲਓ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ, ਤਿੰਨ ਚਾਰ ਦਿਨਾਂ ਦੇ ਵਿੱਚ ਸਾਰੀ ਕਲੀਅਰ ਹੋ ਜਾਏਗਾ, ਸਾਫ਼ ਤਸਵੀਰਾਂ ਹੋ ਜਾਣਗੀਆਂ ਨੇ ਕਿ ਕੀ ਕੁਝ ਆ ਰਿਹਾ। ਫਿਰ ਉਸ ਸਮੇਂ ਵੀ ਤੁਹਾਨੂੰ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਇਸ ਵਾਰ ਹੋਰ ਨਵਾਂ ਆ ਰਿਹਾ, ਕਿਉਂਕਿ ਫਿਲਹਾਲ ਹਜੇ ਤਾਂ ਇਹਨਾਂ ਦੇ ਵੱਲੋਂ ਜਿਹੜਾ ਤਿਆਰੀ ਆ ਉਹ ਕੀਤੀ ਜਾ ਰਹੀ ਹੈ। ਜੋ ਮੇਨ ਮੇਨ ਚੀਜ਼ਾਂ ਦੀਆਂ ਤਿਆਰੀਆਂ ਸੀਗੀਆਂ ਉਹ ਤੁਹਾਨੂੰ ਦਿਖਾ ਦਿੱਤੀਆਂ ਗਈਆਂ, ਜਿਹੜੀਆਂ ਵੱਡੀਆਂ ਨੇ ਉਹ ਵੱਡੀਆਂ ਨੇ ਜਿਹੜੀਆਂ ਉਹ ਆਈਟਮਾਂ ਨੇ ਉਹ ਦਿਖਾ ਦਿੱਤੀਆਂ ਨੇ, ਕਿਉਂਕਿ ਉਹੀ ਪਹਿਲਾਂ ਤਿਆਰ ਕਰ ਰਹੇ ਨੇ। ਜਿਹੜਾ ਵੱਖਰਾ ਹੈਗਾ ਮੁਕਤਸਰ ਦੇ ਵਿੱਚ ਇਸ ਵਾਰ ਆਇਆ ਹੈਗਾ ਉਸ ਦੀ ਤਿਆਰੀ ਹੈ ਜਿਹੜੀ ਸਭ ਤੋਂ ਪਹਿਲਾਂ ਕੀਤੀ ਗਈ ਆ, ਔਰ ਜੋ ਬਾਅਦ ਦੇ ਵਿੱਚ ਝੂਲੇ ਨੇ ਉਹਨਾਂ ਦੀ ਤਿਆਰੀ ਹੈ ਜਿਹੜੀ ਬਾਅਦ ਚੋਂ ਕੀਤੀ ਜਾਊਗੀ। ਤਾਂ ਬਸ ਇਹ ਜਿਹੜਾ ਕੁਝ ਸੀਗਾ ਨਵਾਂ ਦੇਖਣ ਨੂੰ ਤਿਆਰ ਕੀਤਾ ਔਰ ਦੇਖਣ ਨੂੰ ਮਿਲੇਗਾ, ਉਹ ਤੁਹਾਡੇ ਨਾਲ ਅਸੀਂ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਗਈਆਂ ਨੇ। ਔਰ ਇਸ ਤੋਂ ਬਾਅਦ ਹੋਰ ਕਿਹੜੇ ਝੂਲੇ ਆਉਂਦੇ ਨੇ, ਕੀ ਆਈਟਮਾਂ ਆਉਂਦੀਆਂ ਨੇ, ਉਹ ਜਦੋਂ ਲੱਗਣਗੀਆਂ ਫਿਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਇਸੇ ਤਰ੍ਹਾਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਵਾਂਗੇ ਜਦ ਤੱਕ ਕਿ ਟ੍ਰਾਇਲ ਤੇ ਨਹੀਂ ਚੱਲਦਾਗਾ, ਔਰ ਜਦ ਟ੍ਰਾਇਲ ਤੇ ਚੱਲੇਗਾ ਉਦੋਂ ਵੀ ਤੁਹਾਨੂੰ ਤਸਵੀਰਾਂ ਲਾਈਵ ਦਿਖਾਵਾਂਗੇ ਕੀ ਕੁਝ ਇਸ ਵਾਰ ਨਵਾਂ ਆਇਆ ਹੈਗਾ। ਔਰ ਚੈਨਲ ਨੂੰ ਸਾਡੇ ਨੂੰ ਫੋਲੋ ਤੇ ਲਾਈਕ ਜ਼ਰੂਰ ਕਰ ਲਿਓ ਤਾਂ ਕਿ ਪਹਿਲੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਨਾਈਨ ਪੀਬੀ ਨਿਊਜ਼ ਚੈਨਲ ਤੇ ਜੋ ਵੀ ਅਸੀਂ ਖਬਰ ਜਾਂ ਕੋਈ ਜਾਣਕਾਰੀ ਸਾਂਝੀ ਕਰਦੇ ਹਾਂ, ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਉਹ ਇਸੇ ਤਾਂ ਹੀ ਹੋ ਸਕਦਾ ਜੇਕਰ ਤੁਸੀਂ ਚੈਨਲ ਨੂੰ ਫੋਲੋ ਕੀਤਾ ਹੋਵੇਗਾ, ਤਾਂ ਪਹਿਲੀ ਅਪਡੇਟ ਤੁਹਾਡੇ ਤੱਕ ਤਾਂ ਹੀ ਪਹੁੰਚ ਸਕਦੀ ਹੈ। ਤਾਂ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਹੁਣ ਤੱਕ ਸਾਡੇ ਚੈਨਲ ਨਾਲ ਜੁੜੇ ਹੋ ਔਰ ਵੇਖਿਆ ਲਾਸਟ ਤੱਕ ਵੀਡੀਓ, ਕਿਉਂਕਿ ਕੋਸ਼ਿਸ਼ ਹੁੰਦੀ ਹੈ ਕਿ ਹਰ ਕੁਝ ਨਵਾਂ ਤੁਹਾਨੂੰ ਦਿਖਾਇਆ ਜਾਵੇ, ਹਰ ਚੀਜ਼ ਦੀ ਤਹਿ ਤੱਕ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਜਾਵੇ ਔਰ ਪੂਰੀ ਜਿਹੜੀ ਸਹੀ ਜਾਣਕਾਰੀ ਹੋਵੇ ਉਹੀ ਤੁਹਾਡੇ ਤੱਕ ਪ੍ਰੋਵਾਈਡ ਕਰਵਾਈ ਜਾ ਸਕੇ। ਤਾਂ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਫਿਰ ਮਿਲਾਂਗੇ ਕੋਈ ਖਬਰ ਦੇ ਨਾਲ ਜਾਂ ਇਸੇ ਮੇਲੇ ਤੋਂ ਦੁਬਾਰਾ ਲਾਈਵ ਹੋਵਾਂਗੇ।